ਤੇ ਇਸ ਵਕਤ ਨਾ ਮੈਂ ਕਸ਼ਮੀਰ 'ਚ ਆ, ਨਾ ਮੈਂ ਹਿਮਾਚਲ 'ਚ ਆ, ਅੱਜ ਮੈਂ ਹਾਂ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਹਿਮਾਚਲ ਵਰਗੇ, ਕਸ਼ਮੀਰ ਵਰਗੇ ਇੰਨੀਆਂ ਸੋਹਣੀਆਂ ਸੋਹਣੀਆਂ ਵਾਦੀਆਂ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ। ਇਸ ਵਕਤ ਮੈਂ ਬਰੋਟਾ ਫਾਰਮ ਦੇ ਵਿੱਚ ਆ। ਇਹ ਐਸਾ ਫਾਰਮ ਆ ਜਿੱਥੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਇੱਕ ਗੁੱਡ ਟਾਈਮ ਸਪੈਂਡ ਕਰ ਸਕਦੇ ਹੋ। ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਛੇਤੀ ਛੇਤੀ ਸਾਨੂੰ ਪਹੁੰਚਣਾ ਪੈ ਜਾਵੇ ਕਿਤੇ।
ਠੀਕ ਠੀਕ ਹੈ, ਠੀਕ ਹੈ ਜੀ,
ਬਹੁਤ ਵਧੀਆ ਚੁਆਇਸ ਆ ਫਿਰ ਇਹ।
ਬਹੁਤ ਵਧੀਆ ਹੈਗਾ ਜੀ। ਤੁਸੀਂ ਇੱਕ ਵਾਰ, ਅਸੀਂ ਸਾਰੇ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਕਿ ਇੱਕ ਵਾਰ ਆਓ ਤੁਸੀਂ ਬਰੋਟਾ ਫਾਰਮ, ਆ ਕੇ ਸਟੇ ਕਰਕੇ ਦੇਖਿਓ।
ਹੂੰ
ਅਪਰੋਕਸੀਮੇਟ ਸਾਡੇ ਕੋਲ ਦਸ ਦਸ ਰੂਮ ਹੈਗੇ ਜੀ ਤੇ ਰਹਿਣ ਦਾ ਵੀ ਪ੍ਰਬੰਧ ਹੈਗਾ, ਰੈਸਟੋਰੈਂਟ ਹੈਗਾ ਸਾਡੇ ਕੋਲ, ਬੱਚਿਆਂ ਵਾਸਤੇ ਕਾਫੀ ਐਕਟੀਵਿਟੀਜ਼ ਹੈਗੀ।
ਅੱਛਾ, ਰਹਿਣ ਦਾ ਵੀ ਪ੍ਰਬੰਧ ਹੈ? ਹਾਂ,
ਹਾਂਜੀ ਬਿਲਕੁਲ ਬਿਲਕੁਲ, ਆਪਨੇ ਦੇਖਿਆ ਚਾਰੋਂ ਤਰਫ ਫੈਂਸਿੰਗ ਕਰ ਰੱਖੀ ਹੈਗੀ, ਐਂਟਰੈਂਸ ਦਾ ਵੀ ਇੱਕੋ ਹੀ ਗੇਟ ਹੈਗਾ ਜੀ।
ਕੋਈ ਸੁਰੱਖਿਆ ਦਾ ਪੂਰਾ ਪ੍ਰਬੰਧ ਹੈ ਉਰੇ? ਹਾਂ, ਫੂਡ ਦਾ ਕੀ ਪ੍ਰਬੰਧ ਹੈ, ਕੀ ਕੀ ਮਿਲਦਾ ਉਰੇ ਖਾਣ ਨੂੰ?
ਸਰ ਸਾਡੇ ਕੋਲ ਰੈਸਟੋਰੈਂਟ ਹੈਗਾ ਇੰਡੀਅਨ ਚਾਈਨੀਜ਼, ਹਾਂਜੀ ਇੰਡੀਅਨ ਚਾਈਨੀਜ਼ ਦੋਨੋਂ ਖਾਣੇ ਮਿਲਦੇ ਹੈਗੇ।
ਅੱਛਾ, ਇਧਰਲੀ ਸਾਈਡ ਆ। ਹਾਂ, ਉਹ ਅੱਛਾ, ਇਹ ਰੈਸਟੋਰੈਂਟ ਹੈ।
ਆ ਸਾਹਮਣੇ ਰੈਸਟੋਰੈਂਟ ਹੈਗਾ, ਹਾਂਜੀ ਮੈਨਿਊ ਹੈਗਾ, ਤੁਸੀਂ ਮੈਨਿਊ ਦੇ ਹਿਸਾਬ ਨਾਲ ਤੁਸੀਂ ਜੀ ਪੁਰਾਣੇ, ਹਾਂ ਪੁਰਾਣੇ, ਜੀ ਜੀ ਜੀ
ਆ ਬਹੁਤ ਜੀ ਵਾਹ, ਗੱਡਾ ਬਾਹਰ ਖੜਾਇਆ ਹੈ, ਨਾਲ ਨਾਲ ਸੱਭਿਆਚਾਰ ਨਾਲ ਜੋੜਨ ਦੀ ਵੀ ਕਿਤੇ ਕੋਸ਼ਿਸ਼ ਕੋਸ਼ਿਸ਼ ਕੀਤੀ ਹੈ। ਉਰੇ ਹੁਣ ਤੁਸੀਂ ਦੇਖਿਆ ਕਿ ਰਾਤ ਨੂੰ ਜਿਹੜਾ ਨੇ ਡਿਨਰ ਕਰਨਾ, ਜਿੰਨੇ ਵੀ ਉਰੇ ਆਪਣੇ ਰਹਿਣ ਵਾਸਤੇ ਉਰੇ ਅੱਜ ਦੀ ਰਾਤ ਰੁਕਣਗੇ, ਉਹਨਾਂ ਦੇ ਡਿਨਰ ਦਾ ਵੀ ਫਿਰ ਪੂਰਾ ਪ੍ਰਬੰਧ ਕੀਤਾ ਜਾਂਦਾ।
ਹਾਂਜੀ। ਤੇ ਲੋਕਲ ਵੀ ਆਉਂਦੇ ਹੈਗੇ ਜੀ, ਕਾਫੀ ਬੰਦੇ ਆਉਂਦੇ, ਡੇ ਡੇ ਵਿਜ਼ਿਟਰਸ ਵੀ ਆਉਂਦੇ ਸਾਡੇ ਕੋਲ ਦੇ।
ਅੱਛਾ ਅੱਛਾ, ਜੇ ਜਿਵੇਂ ਅਗਲਾ ਕਹਿੰਦਾ ਕਿ ਚਲੋ ਮੈਂ ਇੱਕ ਦਿਨ ਵਾਸਤੇ ਘੁੰਮਣ ਆ ਜਾ, ਤਾਂ ਉਹ ਉਰੇ ਆ ਸਕਦਾ
ਹਾਂਜੀ ਹਾਂਜੀ, ਉਹ ਵੀ ਉਹ ਆ ਸਕਦਾ ਹੈਗਾ। ਅਸੀਂ ਤਿੰਨ ਸੌ ਰੁਪਏ ਐਂਟਰੀ ਫੀਸ ਰੱਖੀ ਹੈ ਪਰ ਪਰਸਨ, ਉਹ ਤੁਹਾਡਾ ਜਿਹੜਾ ਖਾਣੇ ਦਾ ਬਿੱਲ ਬਣੂਗਾ ਉਹਦੇ ਵਿੱਚ ਪੂਰੀ ਰਿਡੀਮ ਹੋ ਜਾਂਦੀ ਹੈਗੀ ਉਹ ਜੀ।
ਜੇ ਕਿਸੇ ਨੇ ਘਰੇ ਜਾਣਾ। ਹਾਂ,
ਤੁਸੀਂ ਇਹ ਨਹੀਂ ਹੈ ਕਿ ਸਟੇ ਕਰਨਾ ਹੈਗਾ, ਤੁਸੀਂ ਡੇ ਵਾਸਤੇ ਵੀ ਆ ਸਕਦੇ ਹੋ, ਡੇ ਵਾਸਤੇ ਵੀ ਸਾਰੀ ਐਕਟੀਵਿਟੀਜ਼ ਯੂਜ਼ ਕਰ ਸਕਦੇ ਹੋ ਜੀ।
ਅੱਛਾ, ਜੇ ਖਾਣ ਯਾਰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲਾਈਆਂ ਹੋਈਆਂ ਨੇ ਤੁਸੀਂ। ਹਾਂ, ਬਾਰੀ ਲਾਈ ਆ, ਸਰਵਿਸ ਵਿੰਡੋ, ਹੁਣ ਤਾਂ ਇੰਗਲਿਸ਼ 'ਚ ਕਹਿੰਦੇ ਨੇ, ਬਾਰੀ 'ਚ ਕਹਿੰਦੇ।
ਬਸ ਇਹ ਜਿਹੜੇ ਜੀ ਜੀ
ਔਰ ਇਹ ਆ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲਾਈਆਂ ਨੇ, ਛੋਟੀਆਂ ਛੋਟੀਆਂ ਚੀਜ਼ਾਂ ਨੂੰ ਇਸਤੇਮਾਲ ਕੀਤਾ ਹੋਇਆ।
ਛੜੇ ਬਿਲਕੁਲ ਜੀ। ਤੁਸੀਂ ਉੱਪਰ ਵੀ ਦੇਖੋਗੇ ਤਾਂ ਕਾਫੀ ਆਪਣੀ ਐਕਟੀਵਿਟੀਜ਼ ਅਸੀਂ ਲਗਾਈ ਹੋਈ ਹੈਗੀਆਂ ਬੱਚਿਆਂ ਵਾਸਤੇ ਤੇ
ਹਾਂ ਬਿਲਕੁਲ, ਉੱਪਰ ਵੀ ਤੁਸੀਂ ਤੁਹਾਡੇ ਨਾ ਸਕਰੀਨ ਦੇ ਉੱਤੇ ਸ਼ਾਰਟਸ ਚੱਲ ਰਹੇ ਨੇ ਨਾਲ ਨਾਲ, ਤੇ ਕੁਦਰਤ ਦਾ ਪੂਰਾ ਨਜ਼ਾਰਾ ਹੈ, ਆਪਣਾ ਵਧੀਆ ਟਾਈਮ ਸਪੈਂਡ ਕਰ ਸਕਦੇ ਨੇ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਬਿਲਕੁਲ।
ਤੁਸੀਂ
ਆਹ ਦਰਵਾਜ਼ੇ ਦੀ ਕਹਾਣੀ ਜ਼ਰੂਰ ਦੱਸੋ ਮੈਨੂੰ, ਹੈ ਇਹ ਦਰਵਾਜ਼ਾ ਕਿਵੇਂ ਪਹੁੰਚ ਕੀਤੀ ਉਰੇ?
ਸਰ ਇਹ ਸਾਰਾ ਜੋ ਵੀ ਹਮਾਰੇ ਓਨਰ ਹੈਗੇ ਜੁਗਾ ਸਿੰਘ ਜੀ, ਉਹਨਾਂ ਦੀ ਹੀ ਹੈਗਾ, ਉਹ ਉਹਨਾਂ ਨੇ ਹੀ ਕਲੈਕਸ਼ਨ ਕੀਤੀ ਵੀ ਹੈਗੀ ਸਾਰੀ ਸਾਰੀ ਕਲੈਕਸ਼ਨ ਉਹਨਾਂ ਦੀ ਹੈਗੀ।
ਹਾਂ, ਇਹ ਸਾਰੀ ਕਲੈਕਸ਼ਨ ਹੁਣ ਉਧਰੋਂ ਆ। ਅਠਾਰਾਂ ਸੌ ਨੜਿਨਵੇਂ ਦਾ ਦਰਵਾਜ਼ਾ ਜੀ ਇਹ ਜਿਹੜਾ ਤੁਸੀਂ ਵੇਖ ਰਹੇ ਹੋ, ਅਠਾਰਾਂ ਸੌ ਨੜਿਨਵੇਂ ਦਾ।
ਸੌ ਨੜਿਨਵੇਂ
ਹੁਣ ਤਾਂ ਉੱਨੀ ਸੌ ਨੜਿਨਵੇਂ ਤੋਂ ਬਾਅਦ ਉੱਪਰ ਲੰਘ ਕੇ ਮੈਂ ਕਹਿੰਦਾ ਇੱਕ ਸੌ ਵੀਹ ਸਾਲ ਤੋਂ ਵੀ ਉੱਪਰ ਗੱਲ ਹੋ ਗਈ ਇਹ।
ਦੋ ਹਜ਼ਾਰ ਚੌ ਸੇ ਵੀ ਉੱਪਰ ਉੱਪਰ ਹੋ ਗਿਆ ਜੀ। ਹਾਂਜੀ ਹਾਂਜੀ, ਪੁਰਾਣਾ ਦਰਵਾਜ਼ਾ ਹੈਗਾ ਸਰ ਇਹ।
ਅੱਛਾ, ਇੱਕ ਸੌ ਵੀਹ ਸਾਲ ਪੁਰਾਣਾ ਦਰਵਾਜ਼ਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਇਸ ਵਕਤ ਨਾ ਮੈਂ ਕਸ਼ਮੀਰ ਚ ਆ, ਨਾ ਮੈਂ ਹਿਮਾਚਲ ਚ ਆ, ਅੱਜ ਮੈਂ ਹਾਂ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਹਿਮਾਚਲ ਵਰਗੇ, ਕਸ਼ਮੀਰ ਵਰਗੇ ਇੰਨੀਆਂ ਸੋਹਣੀਆਂ ਸੋਹਣੀਆਂ ਵਾਦੀਆਂ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ। ਇਸ ਵਕਤ ਮੈਂ ਬਰੋਟਾ ਫਾਰਮ ਦੇ ਵਿੱਚ ਆ। ਇਹ ਐਸਾ ਫਾਰਮ ਆ ਜਿੱਥੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਇੱਕ ਗੁੱਡ ਟਾਈਮ ਸਪੈਂਡ ਕਰ ਸਕਦੇ ਹੋ। ਤੁਸੀਂ ਆਪਣੀ ਫੈਮਿਲੀ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਉਰੇ ਬਹੁਤ ਸੋਹਣਾ ਟਾਈਮ ਸਪੈਂਡ ਕਰ ਸਕਦੇ ਹੋ, ਕਿਉਂਕਿ ਅਕਸਰ ਲੋਕ ਚਾਹੁੰਦੇ ਹੁੰਦੇ ਨੇ ਇੱਕ ਵਰਕ ਲੋਡ ਤੋਂ ਬਾਅਦ ਰੀਫਰੈਸ਼ ਹੋਣਾ, ਆਪਣੇ ਮਾਈਂਡ ਨੂੰ ਰੀਸਟਾਰਟ ਕਰਨਾ, ਤੇ ਉਹ ਕਿਤੇ ਨਾ ਕਿਤੇ ਸੋਚਦੇ ਹੁੰਦੇ ਨੇ ਕਿ ਸਾਨੂੰ ਬਾਹਰ ਦੂਰ ਨਾ ਜਾਣਾ ਪਵੇ, ਸਾਨੂੰ ਬਾਹਲੀ ਦੂਰ ਨਾ ਜਾਣਾ ਪਵੇ। ਇਸ ਕਰਕੇ ਅਸੀਂ ਅੱਜ ਪਹੁੰਚੇ ਹਾਂ ਬਰੋਟਾ ਫਾਰਮ ਦੇ ਵਿੱਚ। ਇੱਕ ਐਸਾ ਫਾਰਮ ਹੈ ਜਿੱਥੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਬਹੁਤ ਸੋਹਣਾ ਕੁਦਰਤੀ ਨਜ਼ਾਰਾ ਵੇਖ ਸਕਦੇ ਹੋ, ਬਿਲਕੁਲ ਕੁਦਰਤ ਦੀ ਬੁੱਕਲ ਦੇ ਵਿੱਚ ਬੈਠ ਕੇ। ਇਸ ਚੀਜ਼ ਫਾਰਮ ਨੂੰ ਸਾਂਭ ਸੰਭਾਲ ਰੱਖਣ ਵਾਲੇ ਬਾਈ ਵੀ ਸਾਡੇ ਨਾਲ ਨੇ। ਹਰਜੀਤ ਭਾਜੀ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਬਿਲਕੁਲ ਠੀਕ ਹੈ ਭਾਜੀ, ਆਪ ਸੁਣਾਈਏ।
ਅੱਜ ਜੀ ਮੈਂ ਲਗਾ ਦੇਣਾ ਤੁਹਾਡੇ ਮਾਈਕ ਤੇ, ਮਾਈਕ ਲਾਉਣ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। ਇਹ ਬਾਈ ਜੀ ਨੇ ਜਿਹੜੀ ਉਰੇ ਸਾਰੀ ਰਾਗ ਰੱਖ ਰਖਾਵ ਕਰਦੇ ਨੇ, ਧਿਆਨ ਰੱਖਦੇ ਨੇ, ਤੁਹਾਡੀ ਸਹੂਲਤ ਦਾ ਧਿਆਨ ਰੱਖਣਗੇ ਜਦੋਂ ਤੁਸੀਂ ਉਰੇ ਪਹੁੰਚੋਗੇ। ਬਾਈ ਦਾ ਸੁਭਾਅ ਬਹੁਤ ਸੋਹਣਾ ਆ। ਬਾਈ ਲੋਕ ਚਾਹੁੰਦੇ ਨੇ ਕਿ ਸਾਨੂੰ ਨਾ ਲੀਵ ਨਹੀਂ ਮਿਲਦੀ, ਛੁੱਟੀ ਨਹੀਂ ਛੇਤੀ ਛੇਤੀ ਮਿਲਦੀ, ਸਾਨੂੰ ਇੱਕ ਅੱਧੇ ਦਿਨ ਦੀ ਛੁੱਟੀ ਮਿਲਣੀ ਆ।
Thank you, thank you ਜੀ। ਹਾਂਜੀ, ਠੀਕ ਹੈ ਜੀ,
ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆ ਕਿ ਛੇਤੀ ਛੇਤੀ ਸਾਨੂੰ ਪਹੁੰਚਣਾ ਪੈ ਜਾਵੇ ਕਿਤੇ।
ਠੀਕ ਠੀਕ ਹੈ, ਠੀਕ ਹੈ ਜੀ।
ਬਹੁਤ ਵਧੀਆ ਚੁਆਇਸ ਆ ਫਿਰ ਇਹ।
ਬਹੁਤ ਵਧੀਆ ਹੈਗਾ ਜੀ। ਤੁਸੀਂ ਇੱਕ ਵਾਰ, ਅਸੀਂ ਸਾਰੇ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਕਿ ਇੱਕ ਵਾਰ ਆਓ ਤੁਸੀਂ ਬਰੋਟਾ ਫਾਰਮ, ਆ ਕੇ ਸਟੇ ਕਰਕੇ ਦੇਖਿਓ ਤੁਸੀਂ।
ਹੂੰ ਇਹ ਕਿੰਨਾ ਵੱਡਾ ਹੈ ਆਪਾਂ ਕਹਿ ਸਕਦੇ, ਕਿੰਨੇ ਕਿੰਨੇ ਕਿੰਨਾ ਕੁ ਵੱਡਾ ਏਰੀਆ ਹੈ?
ਸਰ ਅਪਰੋਕਸੀਮੇਟ ਸਾਡੇ ਕੋਲ ਦਸ ਦਸ ਰੂਮ ਹੈਗੇ ਜੀ ਤੇ ਰਹਿਣ ਦਾ ਵੀ ਪ੍ਰਬੰਧ ਹੈਗਾ, ਰੈਸਟੋਰੈਂਟ ਹੈਗਾ ਸਾਡੇ ਕੋਲ, ਬੱਚਿਆਂ ਵਾਸਤੇ ਕਾਫੀ ਐਕਟੀਵਿਟੀਜ਼ ਹੈਗੀ।
ਅੱਛਾ, ਰਹਿਣ ਦਾ ਵੀ ਪ੍ਰਬੰਧ ਹੈ। ਹਾਂ, ਅੱਛਾ, ਇੱਧਰ ਐਕਟੀਵਿਟੀਜ਼ ਦਾ ਏਰੀਆ ਹੈ।
ਜੇ ਆਪਾਂ ਨੂੰ, ਹਾਂਜੀ, ਜੇ ਆਪਾਂ ਨੂੰ ਚੱਲੀਏ ਤੇ
ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਇੱਧਰਲੀ ਸਾਈਡ ਤੁਸੀਂ ਦਿਖਾਓ ਕਿ ਝੂਲੇ ਲੱਗੇ ਹੋਏ ਨੇ, ਕਿ ਬੱਚੇ ਆਪਣਾ ਜਿਹੜਾ ਮਾਹੌਲ ਹੈ ਉਹ ਵੀ ਆਪਣਾ ਉਰੇ ਉਰੇ ਇੰਜੋਏ ਕਰ ਸਕਦੇ।
ਇੰਜੋਏ ਕਰ ਸਕਦੇ ਹੈਗੇ ਤੇ ਹਾਂਜੀ, ਬਿਲਕੁਲ ਬਿਲਕੁਲ।
ਕੋਈ ਸੁਰੱਖਿਆ ਦਾ ਪੂਰਾ ਪ੍ਰਬੰਧ ਹੈ ਉਰੇ।
ਆਪਨੇ ਦੇਖਿਆ ਚਾਰੋਂ ਤਰਫ ਫੈਂਸਿੰਗ ਕਰ ਰੱਖੀ ਹੈਗੀ, ਐਂਟਰੈਂਸ ਦਾ ਵੀ ਇੱਕੋ ਹੀ ਗੇਟ ਹੈਗਾ ਜੀ, ਇੱਕੋ ਹੀ ਗੇਟ ਹੈਗਾ, ਉਹਦੇ ਵਿੱਚ ਅਵੇਲੇਬਲ ਹੁੰਦਾ ਹੈਗਾ।
ਹਾਂ, ਐਂਟਰੀ ਦਾ ਵੀ ਇੱਕੇ ਗੇਟ ਆ ਬਸ, ਤੇ ਚੌਵੀ ਘੰਟੇ ਸਟਾਫ ਉਰੇ ਅਵੇਲੇਬਲ ਰਹਿੰਦਾ ਹੈ। ਤੇ ਜਿਵੇਂ ਆਪਾਂ ਉਰੇ ਰਹਿ ਵੀ ਸਕਦੇ ਹਾਂ, ਜਿਵੇਂ ਕਈ ਵਾਰ ਅਗਲਾ ਕਹਿੰਦਾ ਕਿ ਯਾਰ ਸਵੇਰ ਦੀ ਧੁੱਪ ਜਿਹੜੀ ਹੋਵੇ ਸ਼ਾਨਦਾਰ ਹੋਵੇ, ਪਹਾੜਾਂ ਦੇ ਵਿੱਚ ਉੱਠੀਏ ਆਪਾਂ, ਠੰਡੀ ਠੰਡੀ ਹੋਵੇ ਭਾਈ, ਬਰਫ਼ ਜੀ ਪੈਂਦੀ, ਲੋਹ ਜੀ ਪੈਂਦੀ ਵਗਦੀ ਹੋਵੇ, ਤੇ ਫੈਮਿਲੀ ਨਾਲ ਸੋਹਣਾ ਜਿਹਾ ਟਾਈਮ ਸਪੈਂਡ ਕਰਦਾ, ਉਰੇ ਬਹੁਤ ਸੋਹਣਾ ਮਾਹੌਲ ਰਹਿੰਦਾ ਹਰ ਟਾਈਮ।
ਠੀਕ ਜੀ, ਬਿਲ ਬਿਲਕੁਲ ਜੀ।
ਬਿਲਕੁਲ। ਆਹ ਏਰੀਏ ਦੇ ਵਿੱਚ ਜੇ ਐਕਟੀਵਿਟੀਜ਼ ਦੇਖਦੇ ਹਾਂ ਆਪਾਂ ਆਪਾਂ ਉਰੇ ਦੀ, ਤਾਂ ਕਿਹੜੀ ਕਿਹੜੀਆਂ ਐਕਟੀਵਿਟੀਜ਼ ਆਪਾਂ ਉਰੇ ਕਰਵਾਉਂਦੇ ਆ?
ਸਾਡੇ ਕੋਲ ਹੈਗੀ ਆ ਜੀ ਸਵਿਮਿੰਗ ਪੂਲ ਹੈਗਾ, ਟਾਇਰ ਵਾਲ ਹੈਗਾ, ਕਮਾਂਡੋ ਨੈਟ ਹੈ, ਸਾਈਕਲਿੰਗ ਹੈ, ਟਰੈਕਿੰਗ ਹੈ ਤੇ ਜੰਗਲ ਸਫਾਰੀ ਹੈਗੀ ਜੀ।
ਹੂੰ ਜੰਗਲ ਸਫਾਰੀ ਹੈ।
ਤੇ ਬੱਚਿਆਂ ਵਾਸਤੇ ਸਵਿੰਗਸ ਵੀ ਲੱਗੇ ਹੈਗੇ, ਝੂਲੇ ਵਗੈਰਾ ਕਾਫੀ ਹੈਗੇ ਬੱਚਿਆਂ ਵਾਸਤੇ
ਹਾਂ, ਤੇ ਫਿਰ ਜੇ ਉਰੇ ਪਹੁੰਚਣਾ ਹੋਵੇ, ਕਿਸੇ ਲੋਕਾਂ ਨੇ ਦੇਖਣਾ ਹੋਵੇ ਕਿ ਜੇ ਚਲੋ ਇੱਕ ਅੱਧੇ ਦਿਨ ਵਾਸਤੇ, ਅਸੀਂ ਦੋ ਦਿਨ ਵਾਸਤੇ, ਚਾਰ ਦਿਨ ਵਾਸਤੇ ਉਰੇ ਰਹਿੰਦੇ ਹਾਂ, ਫਿਰ ਉਰੇ ਔਨ ਕਾਲ ਕਰਕੇ ਵੀ ਆਪਣਾ ਬੁਕਿੰਗ ਕਰਵਾ ਸਕਦੇ ਨੇ?
ਜੀ। ਹਾਂਜੀ, ਮੇਰਾ ਨੰਬਰ ਹੈਗਾ ਜੀ ਸਾਈਡ ਤੇ, ਜੇ ਤੁਸੀਂ ਵੀ ਨੋਟ ਕਰਾਉਣਾ ਚਾਹੁੰਦੇ
ਹਾਂ ਬਿਲਕੁਲ, ਜਿਹੜਾ ਮੋਬਾਈਲ ਨੰਬਰ ਹੈ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਉਰੇ ਕਾਲ ਕਰਕੇ ਵੀ ਜਿਹੜੇ ਉਰੇ ਪਹੁੰਚ ਵੀ ਸਕਦੇ ਹੋ।
ਜੀ। ਤੇ बिल्कुल सर, आपको कोई लोकेशन में प्रॉब्लम होती है तो ਅਸੀਂ लाइव लोकेशन आपको सेंड कर देंगे, तो आप आराम से आ सकते हो सर।
ਹਾਂ, ਆ ਵੀ ਸਕਦੇ ਹੋ।
ਬਿਲਕੁਲ ਜੀ।
ਬਾਈ ਉਰੇ ਫੂਡ ਦਾ ਕੀ ਪ੍ਰਬੰਧ ਹੈ, ਕੀ ਕੀ ਮਿਲਦਾ ਉਰੇ ਖਾਣ ਨੂੰ?
ਸਰ, ਸਾਡੇ ਕੋਲ ਰੈਸਟੋਰੈਂਟ ਹੈਗਾ ਇੰਡੀਅਨ ਚਾਈਨੀਜ਼।
ਅੱਛਾ, ਇਧਰਲੀ ਸਾਈਡ ਆ।
ਹਾਂਜੀ, ਇੰਡੀਅਨ ਚਾਈਨੀਜ਼ ਦੋਨੋਂ ਖਾਣੇ ਮਿਲਦੇ ਹੈਗੇ ਜੀ, ਤੇ ਫਾਸਟ ਫੂਡ ਵੀ ਹੈਗਾ।
ਹਾਂ, ਅਰੇ ਵਾਹ, ਆਪਾਂ ਤੁਹਾਨੂੰ ਦਰਸ਼ਕੋ ਰੈਸਟੋਰੈਂਟ ਵੀ ਲੈ ਕੇ ਦਿਖਾਵਾਂਗੇ।
ਹਾਂਜੀ ਹਾਂ
ਆ ਆਹ ਪਲੇ ਪਲੇ ਵਾਸਤੇ ਜਿਵੇਂ ਆਪਾਂ ਬਹੁਤ ਸੋਹਣਾ ਹੈ, ਛੋਟੀਆਂ ਛੋਟੀਆਂ ਚੀਜ਼ਾਂ ਨੂੰ ਇਸਤੇਮਾਲ ਕੀਤਾ ਆ।
ਹਾਂਜੀ, ਬੱਚੇ ਵਾਸਤੇ ਜੀ ਜੀ ਛੋਟੇ ਬਿਲਕੁਲ ਜੀ। ਤੁਸੀਂ ਉੱਪਰ ਵੀ ਦੇਖੋਗੇ ਤਾਂ ਕਾਫੀ ਆਪਣੀ ਐਕਟੀਵਿਟੀਜ਼ ਅਸੀਂ ਲਗਾਈ ਹੋਈ ਹੈਗੀਆਂ ਬੱਚਿਆਂ ਵਾਸਤੇ।
ਹਾਂ ਬਿਲਕੁਲ, ਉੱਪਰ ਵੀ ਤੁਸੀਂ ਤੁਹਾਡੇ ਨਾ ਸਕਰੀਨ ਦੇ ਉੱਤੇ ਸ਼ਾਰਟਸ ਚੱਲ ਰਹੇ ਨੇ ਨਾਲ ਨਾਲ, ਤੇ ਕੁਦਰਤ ਦਾ ਪੂਰਾ ਨਜ਼ਾਰਾ ਹੈ, ਆਪਣਾ ਵਧੀਆ ਟਾਈਮ ਸਪੈਂਡ ਕਰ ਸਕਦੇ ਨੇ।
ਤੇ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਾਈ, ਇੱਕ ਚੀਜ਼ ਰਹਿ ਜਾਂਦੀ ਹੈ ਦਿਮਾਗ 'ਚ, ਇਹ ਗੱਲ ਆਉਂਦੀ ਹੈ ਕਿ ਯਾਰ ਮੈਨੂੰ ਕੋਈ ਪਰੇਸ਼ਾਨੀ ਨਾ ਆਵੇ, ਸਟਾਫ ਪੂਰਾ ਕੋਆਪਰੇਟ ਆ?
Cooperate hundred and one percent sir, बिल्कुल जी।
ਹੈਂ, ਰੂਮ ਬਹੁਤ ਸੋਹਣੇ ਸੋਹਣੇ ਬਣਾ ਰੱਖੇ।
अब मैं मैं अपनी मन अ, मतलब अपने मुंह से क्या बोलूँ, अभी आप एक बार स्टे करके देखिए, फिर कोई कमी पेशी होगी ज़रूर उसको दूर करेंगे।
ਨਾ ਜੀ, ਮੈਂ ਵੀ ਸਟੇ ਜ਼ਰੂਰ ਕਰੂੰਗਾ ਉਰੇ, ਤੇ ਅੱਜ ਦੀ ਰਾਤ ਆਪਾਂ ਉਰੀ ਐ, ਤੇ ਤੁਸੀਂ ਆਪਾਂ ਬਹੁਤ ਸੋਹਣਾ ਮਾਹੌਲ ਉਰੇ ਵੇਖਣ ਨੂੰ ਮਿਲਦਾ, ਰਾਤ ਨੂੰ ਲਾਈਟਿੰਗ ਬਹੁਤ ਸੋਹਣੀ ਰਹਿੰਦੀ ਆ।
वैसे देखिए देखिए जी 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 पक्का। ਪ੍ਰੋਪਰ ਲਾਈਟਿੰਗ ਹੁੰਦੀ ਹੈਗੀ ਜੀ।
ਹਾਂ, ਤੇ ਖਾਣ ਪੀਣ ਵਾਸਤੇ ਉਹ ਅੱਛਾ ਇਹ ਰੈਸਟੋਰੈਂਟ ਹੈ ਆ।
ਆ ਸਾਹਮਣੇ ਰੈਸਟੋਰੈਂਟ ਹੈਗਾ। ਹਾਂਜੀ, ਮੈਨਿਊ ਹੈਗਾ, ਤੁਸੀਂ ਮੈਨਿਊ ਦੇ ਹਿਸਾਬ ਨਾਲ ਤੁਸੀਂ ਜੀ।
ਬਹੁਤ ਜੀ ਵਾਹ, ਗੱਡਾ ਬਾਹਰ ਖੜਾਇਆ ਹੈ, ਨਾਲ ਨਾਲ ਸੱਭਿਆਚਾਰ ਨਾਲ ਜੋੜਨ ਦੀ ਵੀ ਕਿਤੇ ਕੋਸ਼ਿਸ਼ ਕੋਸ਼ਿਸ਼ ਕੀਤੀ ਹੈ ਕਿ ਕਿਤੇ ਨਾ ਕਿਤੇ ਪੰਜਾਬ ਦਾ ਜਿਹੜਾ ਸੱਭਿਆਚਾਰ ਆਪਣਾ ਅਮੀਰ ਵਿਰਸਾ ਰਿਹਾ ਆ, ਆਪਾਂ ਕਿਵੇਂ ਉੱਠਦੇ ਬੈਠਦੇ ਆ।
ਪੁਰਾਣੇ, ਹਾਂ ਪੁਰਾਣੇ, ਜੀ ਜੀ ਜੀ।
ਅੱਛਾ, ਆਹ ਆਪਣਾ ਰੈਸਟੋਰੈਂਟ ਹੈ।
ਆ ਰੈਸਟੋਰੈਂਟ ਹੈਗਾ ਸਰ
ਬਿਲਕੁਲ, ਤੁਸੀਂ ਵੇਖ ਵੀ ਸਕਦੇ ਹੋ, ਆਪਾਂ ਲਾਈਟਿੰਗ ਔਨ ਕਰਦੇ ਹਾਂ। ਅਸਲ ਦੇ ਵਿੱਚ ਹੁਣੇ ਸਫਾਈ ਹੋ ਕੇ ਹਟੀ ਹੈ ਸਾਰਾ, ਤੁਸੀਂ ਦੇਖ ਸਕਦੇ ਹੋ ਕਿ ਟੇਬਲ ਵਗੈਰਾ, ਕਿਉਂਕਿ ਸ਼ਾਮ ਜਿਹੜੀ ਸਨੈਕਸ ਵਗੈਰਾ ਉਹ ਵਰਤਾਏ ਗਏ ਸੀਗੇ, ਤੇ ਅਸੀਂ ਸਨੈਕਸ ਵਗੈਰਾ ਖਾਣ ਤੋਂ ਬਾਅਦ ਜਿਹੜਾ ਆ ਉਰੇ ਹੁਣ ਤੁਸੀਂ ਦੇਖਿਆ ਕਿ ਰਾਤ ਨੂੰ ਜਿਹੜਾ ਨੇ ਡਿਨਰ ਕਰਨਾ, ਜਿੰਨੇ ਵੀ ਉਰੇ ਆਪਣੇ ਰਹਿਣ ਵਾਸਤੇ ਉਰੇ ਅੱਜ ਦੀ ਰਾਤ ਰੁਕਣਗੇ, ਉਹਨਾਂ ਦੇ ਡਿਨਰ ਦਾ ਵੀ ਫਿਰ ਪੂਰਾ ਪ੍ਰਬੰਧ ਕੀਤਾ ਜਾਂਦਾ।
ਜੀ। ਹਾਂਜੀ, ਤੇ ਲੋਕਲ ਵੀ ਆਉਂਦੇ ਹੈਗੇ ਜੀ, ਕਾਫੀ ਬੰਦੇ ਆਉਂਦੇ, ਡੇ ਡੇ ਵਿਜ਼ਿਟਰਸ ਵੀ ਆਉਂਦੇ ਸਾਡੇ ਕੋਲ ਡੇ।
ਅੱਛਾ ਅੱਛਾ, ਜੇ ਜਿਵੇਂ ਅਗਲਾ ਕਹਿੰਦਾ ਕਿ ਚਲੋ ਮੈਂ ਇੱਕ ਦਿਨ ਵਾਸਤੇ ਘੁੰਮਣ ਆ ਜਾਂ, ਤਾਂ ਉਹ ਉਰੇ ਆ ਸਕਦਾ।
ਹਾਂਜੀ ਹਾਂਜੀ, ਉਹ ਵੀ ਉਹ ਆ ਸਕਦਾ ਹੈਗਾ।
ਉਰੇ ਆਪਣਾ ਦੁਪਹਿਰ ਦਾ ਚਲੋ ਲੰਚ ਕੀਤਾ ਤਾਂ ਸ਼ਾਮ ਨੂੰ ਆਪਣਾ ਜੇ ਜੇ ਕਿਸੇ ਨੇ ਘਰੇ ਜਾਣਾ।
ਅਸੀਂ ਤਿੰਨ ਸੌ ਰੁਪਏ ਐਂਟਰੀ ਫੀਸ ਰੱਖੀ ਹੈ ਪਰ ਪਰਸਨ। ਉਹ ਤੁਹਾਡਾ ਜਿਹੜਾ ਖਾਣੇ ਦਾ ਬਿੱਲ ਬਣੂਗਾ, ਉਹਦੇ ਵਿੱਚ ਪੂਰੀ ਰਿਡੀਮ ਹੋ ਜਾਂਦੀ ਹੈਗੀ ਉਹ ਜੀ।
ਹਾਂ,
ਤੁਸੀਂ ਇਹ ਨਹੀਂ ਹੈ ਕਿ ਸਟੇ ਕਰਨਾ ਹੈਗਾ, ਤੁਸੀਂ ਡੇ ਵਾਸਤੇ ਵੀ ਆ ਸਕਦੇ ਹੋ, ਡੇ ਵਾਸਤੇ ਵੀ ਸਾਰੀ ਐਕਟੀਵਿਟੀਜ਼ ਯੂਜ਼ ਕਰ ਸਕਦੇ ਹੋ ਜੀ।
ਅੱਛਾ, ਜੇ ਖਾਣ, ਬਿਲਕੁਲ ਯਾਰ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲਾਈਆਂ ਹੋਈਆਂ ਨੇ ਤੁਸੀਂ। ਆ ਬਾਰੀ ਲਾਈ ਆ, ਸਰਵਿਸ ਵਿੰਡੋ, ਹੁਣ ਤਾਂ ਇੰਗਲਿਸ਼ 'ਚ ਕਹਿੰਦੇ ਨੇ, ਬਾਰੀ 'ਚ ਕਹਿੰਦੇ।
ਬਸ ਇਹ ਜਿਹੜੇ ਜੀ ਜੀ
ਔਰ ਇਹ ਆ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲਾਈਆਂ ਨੇ। ਕਿਤੇ ਨਾ ਕਿਤੇ ਆਪਾਂ ਕੋਸ਼ਿਸ਼ ਕੀਤੀ ਆ ਹਨਾ ਕਿ ਪੁਰਾਣੀ ਕਲਚਰ ਨੂੰ ਵੀ ਯਾਦ ਕਰਨ, ਕਿਉਂਕਿ ਬੱਚੇ ਅੱਜ ਕੱਲ੍ਹ ਕਿਤੇ ਨਾ ਕਿਤੇ ਭੁੱਲ ਜਾਂਦੇ ਨੇ ਆਪਣੇ ਪੁਰਾਣੇ ਵਿਰਸੇ ਨੂੰ।
ਹਾਂਜੀ, ਪੁਰਾਣੇ ਕਲਚਰ ਨੂੰ ਆਪਣਾ ਯਾਦ ਰੱਖਣ ਦਾ। ਬਿਲਕੁਲ।
ਆਹ ਦਰਵਾਜ਼ੇ ਦੀ ਕਹਾਣੀ ਜ਼ਰੂਰ ਦੱਸੋ ਮੈਨੂੰ, ਹੈ ਇਹ ਦਰਵਾਜ਼ਾ ਕਿਵੇਂ ਪਹੁੰਚ ਕੀਤੀ ਉਰੇ?
ਤੁਸੀਂ ਸਰ, ਇਹ ਸਾਰਾ ਜੋ ਵੀ ਹਮਾਰੇ ਓਨਰ ਹੈਗੇ ਜੁਗਾ ਸਿੰਘ ਜੀ, ਉਹਨਾਂ ਦੀ ਹੀ ਹੈਗਾ ਉਹ, ਉਹਨਾਂ ਨੇ ਹੀ ਕਲੈਕਸ਼ਨ ਕੀਤੀ ਵੀ ਹੈਗੀ ਸਾਰੀ ਸਾਰੀ ਕਲੈਕਸ਼ਨ ਉਹਨਾਂ ਦੀ ਹੈਗੀ ਜੀ।
ਹਾਂ ਇਹ ਸਾਰੀ ਕਲੈਕਸ਼ਨ ਹੁਣ ਉਧਰੋਂ ਆ? ਅਰੇ ਵਾਹ ਜੀ ਵਾਹ, ਬਹੁਤ ਸੋਹਣਾ ਕੰਮ ਕੀਤਾ।
ਅਸੀਂ ਜਿਸਨੇ ਵੀ ਕੋਈ ਵੀ ਕੰਟਰੀਬਿਊਟ ਕੀਤਾ ਤਾਂ ਹਰੇਕ ਦਾ ਨਾਲ ਨਾਮ ਲਾਇਆ ਹੋਇਆ ਹੈਗਾ ਤੇ ਕਿੰਨਾ ਪੁਰਾਣੀ ਕੋਈ ਚੀਜ਼ ਹੈਗੀ, ਇਹ ਵੀ ਲਿਖੀ ਹੋਈ ਹੈਗੀ ਜੀ।
ਅੱਛਾ, ਨਾਮ ਲਿਖਿਆ ਹੋਇਆ। ਅੱਛਾ, ਹੇਮ ਸਿੰਘ ਸੈਣੀ ਨੇ ਕੀਤਾ ਹੋਇਆ ਜੀ ਇਹ।
ਹਾਂਜੀ ਹਾਂਜੀ ਸਰ।
ਅੱਛਾ, ਬੁੱਧਾ ਕੋਟ ਵਿਲੇਜ ਤੋਂ ਹੈ, ਗੁਰਦਾਸਪੁਰ ਤੋਂ।
ਹਾਂਜੀ ਜੀ ਜੀ ਸਰ।
ਇਹ ਇਹ ਅੱਛਾ, ਇਹਦੇ ਨਾਲ ਲਿਖਿਆ ਵੀ ਹੋਇਆ ਕਿੰਨੇ ਪੁਰਾਣਾ, ਕਿੰਨਾ ਪੁਰਾਣਾ।
ਹਾਂਜੀ ਹੈ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਅਠਾਰਾਂ ਸੌ ਨੜਿਨਵੇਂ ਦਾ ਦਰਵਾਜ਼ਾ ਹੈ ਜੀ ਇਹ ਜਿਹੜਾ ਤੁਸੀਂ ਵੇਖ ਰਹੇ ਹੋ, ਅਠਾਰਾਂ ਸੌ ਨੜਿਨਵੇਂ ਦਾ।
ਸੌ ਨੜਿਨਵੇਂ
ਹੁਣ ਤਾਂ ਉੱਨੀ ਸੌ ਨੜਿਨਵੇਂ ਤੋਂ ਬਾਅਦ ਉੱਪਰ ਲੰਘ ਕੇ ਮੈਂ ਕਹਿੰਦਾ ਇੱਕ ਸੌ ਵੀਹ ਸਾਲ ਤੋਂ ਵੀ ਉੱਪਰ ਗੱਲ ਹੋ ਗਈ ਇਹ।
ਦੋ ਹਜ਼ਾਰ ਚੌ ਸੇ ਵੀ ਉੱਪਰ ਹੋ ਗਿਆ ਜੀ। ਹਾਂਜੀ ਹਾਂਜੀ, ਪੁਰਾਣਾ ਦਰਵਾਜ਼ਾ ਹੈਗਾ ਸਰ ਇਹ।
ਅੱਛਾ, ਇੱਕ ਸੌ ਵੀਹ ਸਾਲ ਪੁਰਾਣਾ ਦਰਵਾਜ਼ਾ ਇਹ। ਅਰੇ ਵਾਹ, ਬਹੁਤ ਸੋਹਣਾ ਯਾਰ, ਬਹੁਤ ਸੋਹਣਾ ਸਾਂਭ ਕੇ ਰੱਖਿਆ ਹੋਇਆ।
Thank you ਜੀ, thank you, thank you.
ਮੈਂ ਬਿਲਕੁਲ ਇਹੀ ਉਮੀਦ ਰੱਖੂੰਗਾ। ਦੇਖੋ ਦਰਸ਼ਕੋ, ਤੁਹਾਨੂੰ ਅੱਜ ਕੱਲ੍ਹ ਦੇ ਬਿਜ਼ੀ ਸ਼ਡਿਊਲ ਦੇ ਵਿੱਚ ਨਾ ਤੁਹਾਨੂੰ ਚਾਹੀਦਾ ਆ ਕਿ ਤੁਸੀਂ ਆਪਣੇ ਦਿਮਾਗ ਨੂੰ ਰੀਫਰੈਸ਼ ਕਰੋ, ਆਪਣੇ ਦਿਮਾਗ ਨੂੰ ਰੀਸੈਟ ਕਰੋ, ਕਿਉਂਕਿ ਕੰਮ ਦਾ ਬੋਝ ਬਹੁਤ ਜ਼ਿਆਦਾ ਹੈ, ਕੰਮ ਦੇ ਵਿੱਚੋਂ ਨਿਕਲਣ ਦਾ ਸਮਾਂ ਵੀ ਬਹੁਤ ਘੱਟ ਹੈ। ਪਰ ਜੇ ਤੁਸੀਂ ਪੰਜਾਬ ਦੇ ਵਿੱਚੋਂ ਤਾਂ ਤੁਸੀਂ ਇੱਕ ਵਾਰ ਉਰੇ ਵਿਜ਼ਿਟ ਜ਼ਰੂਰ ਕਰੋ। ਬਹੁਤ ਸੋਹਣਾ ਕੰਮ ਆ ਭਾਈ, ਬਹੁਤ ਵਧੀਆ ਮਾਹੌਲ ਆ ਉਰੇ। ਤੁਸੀਂ ਬਿਲਕੁਲ ਤੁਹਾਨੂੰ ਇਦਾਂ ਲੱਗੋ ਕਿ ਜਿਵੇਂ ਕੁਦਰਤ ਦੀ ਬੁੱਕਲ ਦੇ ਵਿੱਚ ਬੈਠ ਕੇ ਹੀ ਤੁਸੀਂ ਹਰੇਕ ਚੀਜ਼ ਦਾ ਆਨੰਦ ਮਾਣ ਰਹੇ ਹੋ। ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ।
ਸ਼ੁਕਰੀਆ ਸਰ ਜੀ, thank you, thank you, thank you.
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਉਰੇ ਜ਼ਰੂਰ ਪਹੁੰਚੋਗੇ। ਲੋਕੇਸ਼ਨ ਕਮੈਂਟ ਬਾਕਸ ਦੇ ਵਿੱਚ ਹੈ, ਤੁਸੀਂ ਲੋਕੇਸ਼ਨ ਦੇ ਉੱਤੇ ਸਿੱਧਾ ਕਲਿੱਕ ਕਰਕੇ ਵੀ ਮੈਪ ਦੇ ਵਿੱਚ ਲੋਕੇਸ਼ਨ ਦੇਖ ਸਕਦੇ ਹੋ। ਜੇ ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਵੇਖ ਰਹੇ ਹੋ ਜਾਂ ਉਧਰਲੇ ਨੇੜੇ ਤੇੜੇ ਗੁਰਦਾਸਪੁਰ ਕੰਨੀ ਜੀ ਵੇਖ ਰਹੇ ਹੋ, ਜਾਂ ਤੁਸੀਂ ਦਿੱਲੀ ਤੋਂ ਵੇਖ ਰਹੇ ਹੋ, ਜਾਂ ਤੁਸੀਂ ਜਿਹੜੇ ਵੀ ਰਾਜ ਦੇ ਵਿੱਚੋਂ ਜਾਂ ਜਿਹੜੇ ਵੀ ਸ਼ਹਿਰ ਦੇ ਵਿੱਚੋਂ ਵੇਖ ਰਹੇ ਹੋ, ਲੋਕੇਸ਼ਨ ਤੁਸੀਂ ਫਾਈਨਲ ਕਰ ਸਕਦੇ ਹੋ। ਤੇ ਹਾਂ, ਜਿੰਨੀ ਵੀ ਗੱਲਬਾਤ ਆ, ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਵੀ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ ਬੇਝਿਜਕ। ਤੇ ਇਸ ਮੋਬਾਈਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤਦ ਤੱਕ ਲਈ ਮੈਨੂੰ ਜਾਨੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ। ਰਹਿਮਤ ਟੀਵੀ, ਧੰਨਵਾਦ।